ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਆ ਵੀ ਕੋਈ ਕੋਈ ਚੀਜ਼ ਬਹੁਤ ਦਿਲ ਨੂੰ ਲੱਗ ਜਾਂਦੀ ਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਉਹ ਬਣੀ ਹੁੰਦੀ ਆ, ਤੇ ਉਹ ਚੀਜ਼ ਜਦੋਂ ਆਪਣੇ ਮਨ ਨੂੰ ਭਾ ਜਾਵੇ ਜਾਂ ਦਿਲ ਨੂੰ ਲੱਗ ਜਾਵੇ, ਉਹਦੇ ਬਾਰੇ ਜ਼ਰੂਰ ਬਾਕੀਆਂ ਨਾਲ ਵੀ ਉਹ ਚੀਜ਼ ਸ਼ੇਅਰ ਕਰਨੀ ਚਾਹੀਦੀ ਆ। ਤੇ ਅੱਜ ਆਪਾਂ ਗੱਲ ਕਰਨ ਲੱਗੇ ਆ jalandhar ਦੇ ਵਿੱਚ ਜਿਹੜਾ ਮੇਨ ਹਾਈਵੇ ਆ ਦਿੱਲੀ ਟੂ ਅੰਮ੍ਰਿਤਸਰ ਐਨ ਐਚ ਵਨ, ਤੇ jalandhar ਹਵੇਲੀ ਦੇ ਕੋਲ ਇਹ ਨਵੀਂ ਈਸਟਵੁੱਡ ਵਿਲੇਜ ਬਣੀ ਆ। ਬਹੁਤ ਹੀ ਸੋਹਣੀ ਜਗ੍ਹਾ, ਖੁੱਲੀ ਡੁੱਲੀ ਪਾਰਕਿੰਗ। ਦੇਖਣ ਨੂੰ ਤਾਂ ਜਦੋਂ ਬੰਦਾ ਜਾਂਦਾ ਆ, ਮਾਹੌਲ ਤਾਂ ਇਹੋ ਜਿਹਾ ਲੱਗਦਾ ਵੀ ਬੰਦਾ canada America ਆ ਗਿਆ, ਕਿਉਂਕਿ canada America ਦੀਆਂ ਵੀਡੀਓ ਦੇਖੀ ਦੀਆਂ ਤੇ ਇਹੋ ਜਿਹੀਆਂ ਹੀ ਚੀਜ਼ਾਂ ਉਹਦੇ ਵਿੱਚ ਦੇਖਣ ਨੂੰ ਹੁੰਦੀਆਂ। ਤੇ ਸਭ ਤੋਂ ਵਧੀਆ ਗੱਲ ਇਹ ਆ ਇਹਦੇ ਵਿੱਚ ਕਿ ਇਹ ਚੀਜ਼ ਦੋਨਾਂ, ਮਤਲਬ ਬੱਚਿਆਂ ਲਈ ਤੇ ਵੱਡਿਆਂ ਲਈ, ਦੋਨਾਂ ਲਈ ਬਹੁਤ ਹੀ ਵਧੀਆ ਆ। ਖਾਣ ਪੀਣ ਲਈ ਬਹੁਤ ਹੀ ਵਧੀਆ ਰੈਸਟੋਰੈਂਟ, ਸਾਊਥ ਦਾ ਸਾਗਰ ਰਤਨਾ, ਆਪਣੇ ਕੇ ਐਫ ਸੀ ਤੇ ਮੈਕਡੋਨਲਡ, ਮਤਲਬ ਸਾਰਾ ਕੁਛ ਜੋ ਅੱਜ ਕੱਲ੍ਹ ਅੱਜ ਦੇ ਦੌਰ ਵਿੱਚ ਆਪਣੇ Punjab 'ਚ ਚੱਲ ਰਿਹਾ ਖਾਣ ਪੀਣ ਲਈ, ਉਹ ਸਾਰਾ ਕੁਛ। ਤੇ ਬਹੁਤ ਹੀ ਸੋਹਣਾ ਬੀਅਰ ਬਾਰ, ਜੇ ਕਿਸੇ ਨੇ ਡਿਨਰ ਕਰਨਾ ਜਾਂ ਬੀਅਰ ਪੀਣੀ ਆ, ਲਾਈਵ ਬੀਅਰ ਪੀਣੀ ਆ। ਤੇ ਬੱਚਿਆਂ ਲਈ ਬਹੁਤ ਹੀ ਖਾਸ ਪੰਘੂੜੇ, ਕਿਉਂਕਿ ਦੋਨਾਂ ਦਾ, ਜੇ ਤੁਸੀਂ ਕੋਈ ਸ਼ਾਪਿੰਗ ਕਰਨੀ ਚਾਹੁੰਦੇ ਆ ਉਹਦੇ ਉਹ ਵੀ ਮਤਲਬ ਨੰਬਰ ਇੱਕ ਹਰੇਕ ਮਤਲਬ ਆਊਟਲੈਟ ਆ ਇੱਥੇ ਹਰੇਕ ਬ੍ਰਾਂਡ ਦਾ, ਜਿਹਦੇ ਵਿੱਚ ਤੁਸੀਂ ਮਤਲਬ ਬਹੁਤ ਵਧੀਆ ਰੇਟ ਤੇ ਸ਼ਾਪਿੰਗ ਵੀ ਕਰ ਸਕਦੇ ਆ। ਤੇ ਘੁੰਮਣ ਫਿਰਨ ਨੂੰ ਵੀ ਖੁੱਲ੍ਹਾ ਡੁੱਲਾ ਤੇ ਦੋ ਮੰਜ਼ਲੀ ਇਹ ਬਣਿਆ ਹੋਇਆ। ਜੇ ਤੁਸੀਂ ਉੱਪਰ ਘੁੰਮਣਾ ਚਾਹੁੰਦੇ ਆ, ਉੱਪਰ ਵੀ ਜਾ ਸਕਦੇ ਆ, ਜੇ ਥੱਲੇ ਤੁਸੀਂ ਗਰਾਊਂਡ ਫਲੋਰ ਤੇ ਘੁੰਮਣਾ ਚਾਹੁੰਦੇ ਆ ਤਾਂ ਉੱਥੇ ਵੀ ਜਾ ਸਕਦੇ। ਤੇ ਆਹ ਲਓ ਜੀ, ਨਿਆਣਿਆਂ ਦੀ ਹੁਣ ਆ ਗਈ ਆ ਵਾਰੀ ਤੇ ਨਿਆਣੇ ਉਡੀਕ ਕਰ ਰਹੇ, ਕੋਈ ਜਹਾਜ਼ਾਂ ਦੀ ਉਡੀਕ ਹੋ ਰਹੀ ਆ, ਕਿਸੇ ਪਾਸੇ ਜੀ ਸਿੰਘ ਹੋਣੀ ਉਹ ਜਿਹੜੀ ਬੱਸ ਜੀ ਚੱਲਦੀ ਹੁੰਦੀ ਆ ਉਹਦੀ ਜਿੱਦ ਕਰਦੇ। ਤੇ ਕਹਿ ਲਓ ਵੀ ਨਿਆਣਿਆਂ ਦੇ ਵੀ ਫੁੱਲ ਨਜ਼ਾਰੇ ਸੀਗੇ ਇੱਥੇ।
ਤੇ ਆ ਸਾਡੇ ਅਜੀਤ ਸਿੰਘ ਲਈ ਤਾਂ ਬਹੁਤ ਵਧੀਆ ਗੱਲ ਮਤਲਬ ਹੋ ਗਈ, ਕਿਉਂਕਿ ਜਹਾਜ਼ ਜਹਾਜ਼ ਇਹਨੂੰ ਜਹਾਜ਼ ਬਹੁਤ ਪਸੰਦ ਆ ਤੇ ਉੱਥੇ ਜਹਾਜ਼ ਝੂਟਣ ਦਾ ਮੌਕਾ ਮਿਲ ਗਿਆ, ਭਾਵੇਂ ਨਕਲੀ ਹੀ ਸਹੀ। ਤੇ ਹੋਰ ਵੀ ਨਿਆਣਿਆਂ ਲਈ ਬਹੁਤ ਖੂਬਸੂਰਤ ਚੀਜ਼ਾਂ, ਮਤਲਬ ਪੂਰੇ ਟ੍ਰੇਨ ਆ ਗਈ ਜਿੱਦਾਂ, ਤੇ ਮਤਲਬ ਸਾਰਾ ਕੁਛ ਹੀ ਆ, ਨਿੱਕੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਸਾਰਾ ਕੁਛ ਹੀ ਆ ਇੱਥੇ। ਤੁਸੀਂ ਹਰੇਕ ਚੀਜ਼ ਦਾ ਆਨੰਦ ਮਾਣ ਸਕਦੇ ਆ। ਤੇ ਮਤਲਬ ਐਂ ਵੀ ਨੀ ਗਾ, ਦੇਖੋ ਲੋਕ ਲੋਕ ਰੀਲਾਂ ਵੀ ਬਣਾਉਣ ਆਉਂਦੇ ਆ। ਮਤਲਬ ਬਹੁਤ ਵਧੀਆ ਮਾਹੌਲ ਸੀ ਆਲੇ ਦੁਆਲੇ ਦਾ, ਕੋਈ ਇੱਦਾਂ ਨਹੀਂ, ਤੁਸੀਂ ਫੈਮਿਲੀ ਨੂੰ ਲੈ ਕੇ ਆ ਸਕਦੇ ਆ, ਫੈਮਲੀਆਂ ਨਾਲ ਘੁੰਮ ਸਕਦੇ ਆ, ਕਿਉਂਕਿ ਇਹਨਾਂ ਦਾ ਜਿਹੜਾ ਸਾਰਾ ਪ੍ਰਬੰਧ ਆ ਉਹ ਬਹੁਤ ਵਧੀਆ ਆ। ਤੇ ਜਿਹੜੇ ਆਹ ਪੰਘੂੜੇ ਜਿਹੇ ਵੀ ਲੱਗੇ ਆ, ਇਹਨਾਂ ਦਾ ਵੀ ਖਾਸ ਧਿਆਨ ਰੱਖਿਆ, ਇੱਕ ਇੱਕ ਪੰਘੂੜੇ ਤੇ ਦੋ ਦੋ ਜਾਣੇ, ਮਤਲਬ ਤਿੰਨ ਤਿੰਨ ਜਾਣੇ ਆ, ਕਿ ਹਰੇਕ ਬੱਚੇ ਦਾ, ਹਰੇਕ ਪੰਘੂੜੇ ਦਾ ਮਤਲਬ ਖਾਸ ਧਿਆਨ ਰੱਖਦੇ ਆ। ਤੇ ਇਸ ਕਰਕੇ ਮੈਂ ਕਹਿੰਦਾ ਵੀ ਜੇ ਤੁਹਾਨੂੰ ਵੀ ਕਿਤੇ ਮੌਕਾ ਮਿਲੇ ਜਾਂ ਤੁਸੀਂ ਜਾਣਾ ਚਾਹੁੰਦੇ ਆ ਤੇ ਤੁਸੀਂ ਇੱਥੇ ਘੁੰਮਣ ਜਾ ਸਕਦੇ ਆ, ਕਿਉਂਕਿ ਜਦੋਂ ਅਸੀਂ ਘੁੰਮ ਕੇ ਆਏ ਆ ਤੇ ਨਿਆਣਿਆਂ ਨੂੰ ਵੀ ਪੁੱਛਿਆ ਤੇ ਨਿਆਣਿਆਂ ਦੀ ਵੀ ਰੂਹ ਖੁਸ਼ ਹੋ ਗਈ। ਤੇ ਵੱਡੀ ਗੱਲ ਇਹ ਆ ਵੀ ਹੋਰ ਕਿਤੇ ਜਾਣ ਦੀ ਲੋੜ ਨਹੀਂ, ਜੇ ਤੁਸੀਂ ਰਾਤ ਨੂੰ ਆਏ ਆ ਤੇ ਪੈਗ ਪੁੱਗ ਦੇ ਸ਼ੌਕੀਨ ਤਾਂ ਹੁੰਦੇ ਹੀ ਆ ਸਾਰੇ। ਇੱਥੇ ਬੀਅਰ ਬਾਰ ਬਹੁਤ ਸੋਹਣਾ, ਇਹ ਵੀ ਨਹੀਂ ਕਿ ਬਾਕੀ ਬਾਰਾਂ ਵਾਂਗੂ ਵੀ ਇੱਥੇ ਰੇਟ ਬਹੁਤ ਹਾਈ ਆ, ਇੱਦਾਂ ਦੀ ਕੋਈ ਗੱਲ ਨਹੀਂ, ਬਹੁਤ ਹੀ ਵਾਜਬ ਰੇਟ ਆ ਹਰੇਕ ਚੀਜ਼ ਦਾ ਜੋ ਅੱਜ ਕੱਲ੍ਹ ਚੱਲਦਾ। ਤੇ ਹਰੇਕ ਤਰ੍ਹਾਂ ਦਾ ਨਿਆਣਿਆਂ ਲਈ, ਖਾਸ ਕਰਕੇ ਨਿਆਣਿਆਂ ਲਈ ਬਹੁਤ ਮਤਲਬ ਝੂਲੇ ਜਿਹੇ ਆ ਝੂਲਣ ਨੂੰ। ਤੇ ਆਹ ਅਜੀਤ ਸਿੰਘ ਹੁਣੀ, ਇਹ ਬਹੁਤ ਇੱਕ ਸਕਰੀਨ ਲੱਗੀ ਆ ਸਾਈਡ ਤੇ, ਇਹ ਬਹੁਤ ਵਧੀਆ ਚੀਜ਼ ਸੀ। ਐਂ ਲੱਗਦਾ ਬੰਦੇ ਨੂੰ ਵੀ ਜਿੱਦਾਂ ਮੈਂ ਉਹ ਸਲਾਈਡਿੰਗ ਕਹਿੰਦੇ ਹੁੰਦੇ, ਪਤਾ ਨਹੀਂ ਕੀ ਕਹਿੰਦੇ ਹੁੰਦੇ, ਵੀ ਉਹਦੇ ਤੇ ਜਾਂਦੇ ਆ। ਮਤਲਬ ਜੋ ਵੀ ਸੀ ਵਧੀਆ ਸੀ, ਵਧੀਆ ਬਣਿਆ ਹੋਇਆ, ਬਹੁਤ ਸੋਹਣਾ, ਰੂਹ ਖੁਸ਼ ਹੋ ਜਾਂਦੀ ਆ। ਕਹਿ ਲਓ ਵੀ ਕਈ ਥਾਵਾਂ ਤੇ ਤਾਂ ਬੰਦਾ ਫੋਟੋ ਖਿੱਚ ਕੇ ਜੇ ਪਾ ਦੇਵੇ ਵੀ ਮੈਂ canada ਪਹੁੰਚ ਗਿਆ, ਤੇ ਇੱਦਾਂ ਵੀ ਹੋ ਸਕਦੀ ਆ। ਤੇ ਆ ਲਓ ਜੀ, ਖਾਣ ਪੀਣ ਸਾਡਾ ਹੋ ਗਿਆ ਸੀ। ਖਾਣ ਪੀਣ ਤੋਂ ਬਾਅਦ ਕੁਛ ਮੀਠਾ ਹੋ ਜਾਏ ਵਾਲੀ ਗੱਲ ਵੀ ਕਰਨੀ ਸੀਗੀ। ਤੇ ਆਹ ਪਿਓ ਪੁੱਤ ਨੂੰ ਮੈਂਗੋ ਆਈਸਕ੍ਰੀਮ ਸਵਾਦ ਲੱਗਦੀ ਆ ਤੇ ਉਹ ਅਸੀਂ ਮੰਗਾ ਲਈ। ਤੇ ਹੁਣ ਸਾਡੀ ਹੋ ਗਈ ਆ ਜੀ ਜਾਣ ਦੀ ਤਿਆਰੀ।
ਤੇ ਜਦੋਂ ਸਾਡੀ ਜਾਣ ਦੀ ਤਿਆਰੀ ਹੋਈ ਤੇ ਅਜੀਤ ਸਿੰਘ ਉਹਨਾਂ ਨੇ ਪੰਗਾ ਪਾ ਲਿਆ ਵੀ ਅਸੀਂ ਤਾਂ ਪਿੱਕੇ ਦੇ ਮਗਰ ਬੈਠ ਕੇ ਜਾਣਾ। ਚਲੋ ਬਾਹਲਾ ਤਾਂ ਨਹੀਂ, ਪਰ ਥੋੜਾ ਜਿਹਾ ਝੂਟਾ ਇਹਨੂੰ ਮਗਰ ਬਿਠਾ ਕੇ ਵੀ ਦਿੱਤਾ। ਤੇ ਮੰਨ ਲਓ ਕਹਿਣ ਦੀ ਗੱਲ ਇਹ ਆ ਵੀ ਜੇ ਆਪ ਖੁਸ਼ ਹੋਏ ਤੇ ਨਿਆਣੇ ਵੀ ਪੂਰੇ ਖੁਸ਼ ਹੋਏ। ਤੇ ਥੋੜਾ ਜਿਹਾ ਝੂਟਾ ਅਜੀਤ ਸਿੰਘ ਨੂੰ ਦੇ ਕੇ ਅਸੀਂ ਘਰ ਨੂੰ ਰਵਾਨਾ ਹੋ ਗਏ। ਤੇ ਬਹੁਤ ਸੋਹਣੀ ਜਗ੍ਹਾ, ਮੈਂ ਤੁਹਾਨੂੰ ਇਹ ਕਹੂੰਗਾ ਵੀ ਜੇ ਤੁਹਾਡਾ ਮਨ ਆ ਤਾਂ ਜ਼ਰੂਰ ਦੇਖਣ ਜਾਇਓ, ਬੱਚਿਆਂ ਨੂੰ ਲੈ ਕੇ, ਫੈਮਿਲੀ ਨੂੰ ਲੈ ਕੇ। ਕੋਈ ਉੱਥੇ ਰੌਲੇ ਰੱਪੇ ਵਾਲਾ ਜਾਂ ਮਤਲਬ ਉਦਾਂ ਦਾ ਮਾਹੌਲ ਨਹੀਂਗਾ, ਬਹੁਤ ਹੀ ਵਧੀਆ ਮਾਹੌਲ ਆ। ਚਲੋ ਜੀ, ਹਨੇਰਾ ਗਿਆ ਸੀ ਹੋ ਤੇ ਟਾਈਮ ਹੋ ਗਿਆ ਸੀ ਬਹੁਤ, ਹੁਣ ਚੱਲਨੇ ਘਰ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।